ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਵੱਜ ਗਏ ਨੇ 1 ਤੇ ਆਪਾਂ ਹੁਣ ਚੱਲੇ ਆ ਰਿਸ਼ਤੇਦਾਰੀ ਦੇ ਵਿੱਚ। ਤੇ ਅਸੀਂ ਕਹਿੰਦੇ ਤੇ ਵੀ 12:30 ਵਜੇ ਅਸੀਂ ਚਲੇ ਜਾਵਾਂਗੇ। ਦੇਖੋ ਜੀ, ਫਿਰ ਰੋਟੀ ਰੂਟੀ ਖਾਣ ਲੱਗ ਗਏ, ਫਿਰ ਮੱਲੋ ਮੱਲੀ ਟਾਈਮ ਇੰਨਾ ਹੋ ਜਾਂਦਾ ਏ ਤੇ ਘਰ ਦੇ ਵਿੱਚੋਂ ਨਿਕਲਣਾ ਬਹੁਤ ਔਖਾ ਏ। ਚਾਹੇ ਜਿੰਨੀ ਮਰਜ਼ੀ ਨਾ ਕੋਸ਼ਿਸ਼ ਕਰੀ ਜਾਓ ਵੀ ਛੇਤੀ ਤੋਂ ਛੇਤੀ ਆਪਾਂ ਨੇ ਜਾਣਾ ਏ। ਚਲੋ ਜੀ, ਫੇਰ ਵੀ ਹੁਣ 1 ਵੱਜ ਗਏ ਤੇ ਹੁਣ ਆਪਾਂ ਚੱਲਦੇ ਆਂ। ਤੁਸੀਂ ਵੀ ਕਹਿੰਦੇ ਹੋਣੇ ਆ ਵੀ ਜਦੋਂ ਵੀਡੀਓ ਸਟਾਰਟ ਹੁੰਦੀ ਆ ਵੀ ਭੈਣ ਇੱਥੇ ਹੀ ਬੈਠੀ ਉਹ ਲੋਸ਼ਨ ਲਾਉਂਦੀ ਹੁੰਦੀ ਆ। ਦੇਖੋ ਜੀ, ਮੇਰਾ ਤਾਂ ਨਾ ਇਹੀ ਟਿਕਾਣਾ ਏ, ਬਸ ਮੈਂ ਇੱਥੇ ਹੀ ਤਿਆਰ ਹੋ ਕੇ ਬਸ ਇੱਥੇ ਹੀ ਆਪਣਾ ਲੋਸ਼ਨ ਵਗੈਰਾ ਲਾ ਲੈਂਦੀ ਆ। ਤੇ ਹੁਣ ਆਪਾਂ ਪਾ ਲਈਏ ਸੋਨੇ ਦੀਆਂ ਚੂੜੀਆਂ। ਦੇਖੋ ਜੀ, ਜੇ ਨਾ ਪਾ ਕੇ ਜਾਵਾਂ ਨਾ, ਬਾਹਾਂ ਸੁੰਨੀਆਂ ਸੁੰਨੀਆਂ ਜਿਹੀਆਂ ਲੱਗਦੀਆਂ। ਇੱਕ ਵਾਰ ਇਸ ਤਰ੍ਹਾਂ ਹੀ ਨਾ ਮੇਰੀ ਨਾ ਘੜੀ ਗਿਰ ਗਈ ਸੀ। ਘੜੀ ਮੈਂ ਹੁਣ ਬਹੁਤ ਘੱਟ ਲਾਉਂਦੀ ਆ, ਚੂੜੀਆਂ ਹੀ ਪਾ ਲੈਂਦੀ ਆ। ਦੇਖੋ ਜੀ, ਹੱਕ ਦੀ ਕਮਾਈ ਦੇਖੋ ਬੰਦੇ ਦੀ ਕਹਿੰਦੇ ਕਿਤੇ ਨਹੀਂ ਜਾਂਦੀ। ਤੁਸੀਂ ਬੁਲਾ ਲਿਆ।
ਮੈਂ ਤਾਂ ਹੋ ਗਿਆ।
ਹਾਂ। ਤੈਨੂੰ ਪੀਣੀ ਭਾਬੀ ਚਾਹ? ਦੇਖੋ ਜੀ, ਮੇਰੀ ਭਾਬੀ ਬਾਹਰ ਤੋਂ ਆਈ ਆ, ਅਸੀਂ ਭਾਬੀ ਨੂੰ ਮਿਲਣ ਵਾਸਤੇ ਆਏ ਆ। ਅਸੀਂ ਨਾ ਜਿਹੜੀ ਵੀਡੀਓ ਪਾਈ ਸੀ ਨਾ, ਉਹਦੇ ਵਿੱਚ ਕਿਸੇ ਨੇ ਵੀਡੀਓ ਦੇਖੀ, ਉਹ ਵੀ ਚੈਨਲ ਚਲਾਉਂਦੇ ਆ, ਕਹਿੰਦੇ ਜਦ ਤੁਸੀਂ ਉੱਥੇ ਪਹੁੰਚੇ ਆ, ਕੇਕ ਕੱਟਿਆ, ਉਹ ਤਾਂ ਸਾਡੇ ਰਿਸ਼ਤੇਦਾਰ ਆ। ਚੱਲ ਭਾਈ, ਫਿਰ ਮੈਂ ਭਾਬੀ ਨੂੰ ਪੁੱਛਿਆ, ਭਾਬੀ ਕਹਿੰਦੀ ਵੀ ਸਾਡੇ ਤਾਂ ਰਿਸ਼ਤੇਦਾਰ ਹੈਗੇ ਨਹੀਂ ਉਹ। ਕਿਹੜਾ ਪਿੰਡ ਦਾ ਉਹਨਾਂ ਦਾ? ਉਹਨੇ ਖੱਟੜਾ ਤਾਂ। ਚੱਲ ਭਾਈ, ਉਹ ਵੀ ਬਲੌਗ ਪਾਉਂਦੇ ਹੁੰਦੇ ਆ, ਉਹ ਸਾਡੇ ਰਿਸ਼ਤੇਦਾਰ ਆ। ਚੱਲ ਮੈਂ ਭਾਬੀ ਨੂੰ ਫੋਨ ਕਰਕੇ ਪੁੱਛਿਆ, ਭਾਬੀ ਕਹਿੰਦੀ ਵੀ ਸਾਡੇ ਤਾਂ ਕੋਈ ਰਿਸ਼ਤੇਦਾਰ ਨਹੀਂ ਹੈਗੇ ਉਹ। ਕਹਿੰਦੇ ਜਿੱਦਾਂ ਤੁਸੀਂ ਟਿਕਟ ਕਰਾਈ ਹੈ, ਕਹਿੰਦੇ ਉਦੋਂ ਵੀ ਸਾਨੂੰ ਪਤਾ ਤਾਂ। ਇਹ ਮੈਂ ਕਿਹਾ ਅਸੀਂ ਤਾਂ ਟਿਕਟ ਬਾਰੇ ਤਾਂ ਕਿਸੇ ਨਾਲ ਗੱਲੇ ਨਹੀਂ ਕਰੀ ਹੈਗੀ।
ਕੀ ਪਤਾ ਉਧਰ ਗੰਢੂ ਵਾਲੇ ਨੰਬਰ ਕਿੰਨੇ ਨਾ।
ਨਹੀਂ, ਮੈਂ ਪੁੱਛਿਆ ਤਾਂ ਕਹਿੰਦੇ ਸਾਡੇ ਰਿਸ਼ਤੇਦਾਰ ਨਹੀਂ ਹੈਗੇ ਉਹ।
ਚੰਗਾ ਫੇਰ ਮਿਲਾਂਗੇ, ਅੱਜ ਤਾਂ ਕਾਹਲੀ ਆ, ਕਾਹਲੀ ਆ।
ਪੁੱਛਾਂ ਫਿਰ?
ਪੁੱਛ ਤਾਂ, ਫੋਨ ਕਰਕੇ ਪੁੱਛੋ। ਦੇਖੋ ਜੀ, ਇਹ ਫੋਨ ਆਇਆ ਅਮਰੀਕਾ ਤੋਂ। ਉਹ ਵੈਸੇ ਪੁੱਛਿਆ ਤਾਂ ਨੀ ਹੋਣਾ ਭਾਬੀ ਕੁਛ, ਹੈਂ?
ਨਾ, ਨਾ,
ਇਹ ਤਾਂ ਬੈਗ ਦੇ ਵਿੱਚ ਆ ਗਿਆ ਨਾ।
ਫੋਨ ਤੇਰਾ ਵਧੀਆ ਬਈ।
ਹੈਂ?
ਫੋਨ ਵਧੀਆ।
ਨਜ਼ਰ ਨਾ ਲਾ ਦੀਂ।
ਚਾਰਜਰ ਨਹੀਂ ਦਿੰਦੇ ਜੇ ਇਹਦਾ ਨਾਲ ਇੰਨੇ ਪੈਸੇ।
ਚਾਰਜਰ ਤਾਂ ਉਰੇ ਲੈਣਾ ਪੈਣਾ।
ਫੋਨ ਵਧੀਆ। ਰੱਖ ਲੈ।
ਦੇਖ ਲੈ।
ਇਹ ਇੱਥੇ ਚਾਲੂ ਕਰਵਾ ਲੈਂਦੇ ਹਾਂ।
ਹੈ ਜੀ, ਹਾਂ ਜੀ, ਹਾਂ। ਆ ਜੀ, 100, ਹੋਰ ਦੱਸੋ ਜੀ।
ਇੱਕ ਇਹ ਹੋ ਗਿਆ, ਇੱਕ ਉਹ ਸਪੀਕਰ ਜਿਹੜਾ ਉਹ ਅਟੈਚ ਕਰਨੇ ਆਪਾਂ ਨੇ, ਜਿਹੜੀ ਆਵਾਜ਼ ਵਾਲੇ ਹੁੰਦੇ।
ਲਾਊਡ ਸਪੀਕਰ ਯਾਨੀ
ਹਾਂ, ਜਿਵੇਂ ਵੀਡੀਓ ਬਣਾਉਣੀ ਆਪਾਂ ਘਰੇ, ਮੈਂ ਮਾਈਕ ਦੇ ਦੇ ਜਿਹੜਾ ਇਹਦੇ ਨਾਲ ਅਟੈਚ ਹੋ ਜਾਂਦਾ।
ਇਹ ਹੈ, ਬਹੁਤ ਸ਼ਾਨਦਾਰ ਆਈਟਮ ਹੈ। ਜੇ ਸਿਰੇ ਵਾਲੀ ਲੈਣੀ ਹੈ, ਥੋੜੀ ਹਲਕੀ ਲੈਣੀ ਹੈ, ਹਲਕੀ ਆ ਜੂਗੀ। ਇਹ ਵਧੀਆ, ਇਹ ਵਧੀਆ ਟੌਪ ਦੀ ਆਈਟਮ ਆ।
ਹਾਂ, ਠੀਕ ਨਹੀਂ।
ਇੱਕ ਇਹ ਆਂਦਾ ਬੇਟਾ, ਇੱਕ ਪੋਡਕਾਸਟ ਵਾਲਾ ਹੈਗਾ।
ਆਹੀ ਠੀਕ ਆ।
ਇਹ ਠੀਕ ਹੈ। ਬੀਜੀ ਨੂੰ ਫੋਨ ਕਿਹੜਾ ਦੇਈਏ ਨੰਦਨੀ ਵਾਲਾ?
ਇਹ ਬਿਨਾਂ ਤਾਰ ਤੇ ਹੈ?
ਉਹ ਦੇ ਨੰਦਨੀ ਵਾਲਾ ਦੇ ਦੇ,
ਬਿਨਾਂ ਤਾਰ ਵਾਲਾ ਲੈਣਾ ਹੈ।
ਹਾਂ, ਕਾਰਡਲੈਸ, ਕਾਰਡਲੈਸ ਵਧੀਆ ਇਹ ਲੱਗੂ ਇਹਨੂੰ
ਨੰਦਨੀ ਵਾਲਾ ਦੇ ਦੇ। ਬੋਲ ਨੰਦਨੀ ਵਾਲਾ ਵਾਈ 91 ਇੱਥੇ ਪਿਆ ਹੋਣਾ।
ਇਹਦੀ ਆਵਾਜ਼ ਬੂਝ
ਇਹ ਤਾਂ ਸਿਰੇ ਦੀ ਆਈਟਮ ਹੈ।
ਕਿੰਨੀ ਕੁ ਦੂਰ ਤੱਕ ਮਤਲਬ ਇਹਨੂੰ ਇਹ ਕੈਚ ਹੁੰਦਾ?
10 ਮੀਟਰ ਦਾ ਏਰੀਆ ਹੁੰਦਾ
ਅੱਛਾ, ਆਮ ਸਾਰਿਆਂ ਦੇ ਇੰਨੇ ਹੁੰਦਾ,
ਸਾਰਿਆਂ ਦੇ ਇੰਨਾ ਹੁੰਦਾ ਜਿਹੜੇ ਪੱਤਰਕਾਰਾਂ ਕੋਲ ਹੁੰਦੇ। ਹਾਂਜੀ, ਪਾ ਦੋ।
ਇਹੀ ਹੁੰਦਾ ਨੇ।
ਹਾਂਜੀ ਹਾਂਜੀ, ਆ ਲੈ ਇਹਦੇ ਉਹ ਦਹੀਂ ਮੈਨੂੰ ਉਹਦੇ ਵਾਲਾ।
ਇਹ ਕਿੰਨੇ ਦਾ ਪਊ?
ਠੀਕ ਹੈ ਜੀ। ਇਹ 3500 ਰੁਪਈਆ ਪੀਸ ਹੈ। ਤੇ ਸਸਤਾ ਲੈਣਾ, ਸਸਤੇ ਵੀ ਪੀਸ ਮਿਲ ਜਾਣਗੇ।
ਆ ਤਾਂ ਨਹੀਂ ਚਾਹੀਦਾ ਨਾ।
1000, 1200, 1500, 2000, ਕਈ ਤਰ੍ਹਾਂ ਦੀ ਆਈਟਮ ਹੈ।
ਅੱਛਾ, ਇਹ 3500।
ਠੀਕ ਹੈ ਜੀ। ਇਹ 3500 ਰੁਪਈਏ ਦਾ ਜਿਹੜਾ ਹੈਗਾ 114। ਠੀਕ ਹੈ ਜੀ। ਆਹ ਲਓ ਜੀ, ਜਿਹੜਾ ਆਹ ਹੁੰਦਾ। ਠੀਕ ਹੈ ਜੀ।
ਆਹ ਕਿੰਨੇ ਦਾ ਪਊ?
0008 ਪ੍ਰੋ, ਇਹ 1900 ਰੁਪਈਏ ਦਾ ਲਾਸਟ।
ਅੱਛਾ,
ਠੀਕ ਹੈ ਜੀ। ਜਿਹੜਾ ਇਹ ਲੱਗੂਗਾ ਡਿਊਲ ਮਾਈਕ ਵਾਲਾ, ਇਹ ਲੱਗੂਗਾ 1300 ਰੁਪਏ ਦਾ।
ਨਹੀਂ ਸਾਨੂੰ ਤਾਂ ਕੰਮ ਵਧੀਆ ਕਰੇ ਉਹ ਲਓ, ਵਧੀਆ ਕੰਮ ਕਰੇ ਫਿਰ ਇਹੀ ਦਓ ਜਿਹੜਾ ਟੌਪ ਦਾ।
ਟੌਪ ਦਾ ਲੈ ਜਾਓ ਫਿਰ, ਟੌਪ ਦਾ ਲਓ।
ਹਾਂ,
ਤੇ ਜੀ ਚਾਹ ਬਣਾਵਾਂ, ਕੀ ਸੇਵਾ ਕਰਾਂ?
ਨਹੀਂ ਵੀਰ ਜੀ, ਕੁਛ ਨਹੀਂ, ਬਸ ਰਿਸ਼ਤੇਦਾਰੀ ਚੋਂ ਆਏ ਆ,
ਹਾਂ ਪੁੱਤਰਾ।
ਇੱਕ
ਨਹੀਂ ਬਸ।
ਉੱਥੇ ਖਾ ਪੀ ਕੇ ਆਏ ਆ।
ਨਾ ਜਿਵੇਂ ਆਹ ਮੈਂ ਲੈ ਕੇ ਗਿਆ ਸੀਗਾ, ਇਹਦੇ ਐਪਲ ਦਾ ਫੋਨ ਤਾਂ ਲੱਗਦਾ ਨਹੀਂ ਇਹਨੂੰ ਚਾਰਜ ਤੇ ਲੀਡ।
ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪਵਨ ਅਰੋੜਾ, ਆਸ਼ੀਰਵਾਦ ਟੈਲੀਕਾਮ ਤੋਂ। ਅੱਜ ਸਾਡੇ ਕੋਲ ਸਾਡੇ ਵੱਡੇ ਵੀਰ ਜੀ, ਇਹ ਸਾਡੇ ਵੱਡੇ ਵੀਰ ਜੀ, ਸਾਡੇ ਭੈਣ ਜੀ, ਸਾਡੀ ਬਿਟੀਆ, ਇਹ ਸਾਰੇ ਸਾਡੇ ਕੋਲ ਆਏ ਸੀ ਇੱਕ ਮਾਈਕ ਦਾ ਡੈਮੋ ਵੇਖਣ ਵਾਸਤੇ। ਤੋਂ ਅਸੀਂ ਵਿਖਾਉਂਦੇ ਇਹਨਾਂ ਨੂੰ ਮਾਈਕ ਕਿਸ ਤਰ੍ਹਾਂ ਕੰਮ ਕਰਦਾ ਹੈ। ਧੰਨਵਾਦ।
ਕਿੱਥੇ ਆਏ ਹੋਏ ਹੋ ਅੱਜ?
ਖੰਨਾ ਸ਼ਹਿਰ ਫੋਨ ਦੀ ਦੁਕਾਨ 'ਚ।
ਉਹਨਾਂ ਦੀ ਦੁਕਾਨ 'ਚ?
5G phone ਇਹ ਆ ਲਿਖਿਆ
phone number ਆਹੀ ਹੈ। ਫੁਆਰਾ ਜਿਹਾ ਤਾਂ ਆਪਣੇ ਮਾਰਦੇ ਨੇ।
ਜਾਣ ਨੂੰ ਮਾਰੇ
ਅੱਛਾ, ਫੋਨ ਕਲੀਨਰ।
2000 ਰੁਪਏ ਵਾਲੀ ਚੀਜ਼ ਲਾਈ ਦੀ ਆ। ਉਹ ਇਹਨੇ ਤਾਂ ਉਹਨਾਂ ਨਾਲ ਕਰੀ ਦੇ ਵੀਰ ਮੇਰੇ ਵੱਡੇ ਫੋਨ, ਉਹਨਾਂ ਨੇ 2000 ਵਾਲੀ ਚੀਜ਼ ਲਾਈ ਦੀ ਆ।
ਅੱਛਾ, ਇੱਕ ਇਹੋ ਜਿਹਾ ਦੇ ਦਿਓ ਜੀ, ਇੱਕ ਕਵਰ ਵਾਲਾ ਦੇ ਦਿਓ।
ਇਹੋ ਜਿਹੇ ਤਾਂ ਹੈਗੇ ਘਰਾਂ ਪਏ ਨੇ ਇਹ ਜਿਹੇ।
ਨਹੀਂ।
ਆਹ ਕਵਰ ਦੇਖੋ ਹੱਥ 'ਚ ਹੈ ਨਾ ਜਿਹੜਾ, ਬਹੁਤ ਸੋਹਣਾ ਕਵਰ ਹੈ। ਠੀਕ ਹੈ ਜੀ। ਇੱਕ ਹੋਰ ਗੱਡੀ ਬੇਟਾ, ਇਹਦੇ ਨਾਲ ਦੇ ਦੇਖੀ ਕਿਹੜੇ ਵੀ। ਦੇਖੋ ਕਿਹੜਾ ਰੰਗ ਲੈਣਾ ਜੀ। ਬਹੁਤ ਸੋਹਣਾ, ਉੱਤੇ ਵੀ ਐਪਲ, ਥੱਲੇ ਵੀ ਐਪਲ, ਵਿੱਚ ਵੀ ਐਪਲ, ਸਾਰਾ ਐਪਲ।
ਨਾ ਵਧੀਆ ਲੱਗਦਾ,
ਆਹ ਵੀ ਵਧੀਆ ਲੱਗਦਾ।
ਸੋਹਣਾ ਹੀ ਹੈ।
ਸਿਉਣਾ ਹੀ ਲਾਤਾ ਫੋਨ ਨੂੰ।
ਆ ਲਓ, ਇੱਕ ਫੋਲਡਿੰਗ ਵਾਲਾ ਦੇ ਦੇ ਬੇਟਾ, 16 ਫੋਨ ਇੱਕ ਉਹਦੇ ਨਾਲ ਕਵਰ ਕੋਈ ਦੰਦੀਆਂ ਕੱਢਣੀਆਂ ਬੰਦ ਕਰ, ਪਹਿਲਾਂ ਕੰਮ ਕਰਿਆ ਕਰ ਮੇਰਾ ਮੱਲਾ।
ਇਹ ਵਧੀਆ ਲੱਗਦਾ।
ਪੈਸੇ ਦੇਣ ਤਾਂ ਤੁਹਾਨੂੰ ਆਏ ਆ ਐਡੀ ਦੂਰੋਂ।
ਸਭ ਜੀਆਂ ਨੂੰ। ਉਹ ਕੀ ਹੋ ਗਿਆ ਤੈਨੂੰ ਬਾਹਮਣਾ ਪਤਾ ਨਹੀਂ ਹੈ।
ਦਿਨਾਂ
ਤੇ ਦਿਨ ਹੋ ਗਏ ਹੁਣ ਛੋਟੇ ਤੇ ਹਲੇ 6 ਵੱਜ ਗਏ ਨੇ। ਹੁਣ ਦੇਖੋ ਪੂਰਾ ਐਨ ਹਨੇਰਾ ਹੋ ਗਿਆ। ਤੇ ਅਸੀਂ ਨਾ ਰਿਸ਼ਤੇਦਾਰੀ ਚੋਂ ਹੁਣ ਆਏ ਆ ਮੁੜ ਕੇ, ਤੇ ਕਾਫੀ ਸਾਰੇ ਨਾ ਸਾਨੂੰ ਬਾਜ਼ਾਰ ਦੇ ਕੰਮ ਤੇ।
ਕਿੱਥੇ ਪਹੁੰਚ ਗਏ ਆਪਾਂ?
ਚਲ ਇੰਨਾ ਸ਼ੁਕਰ ਮੈਂ ਸਬਜ਼ੀ ਬਣਾ ਕੇ ਗਈ ਤੀ, ਕੋਈ ਇੰਨੀ ਟੈਨਸ਼ਨ ਦੀ ਗੱਲ ਨਹੀਂ ਤੀ ਹੈਗੀ। ਬਸ ਹੁਣ ਸਿਰਫ ਜਾ ਕੇ ਰੋਟੀ ਰੋਟੀ ਬਣਾਉਣੀ ਆ। ਦੇਖੋ ਜੀ, ਜਿੱਥੇ ਵੀ ਆਪਾਂ ਜਾਂਦੇ ਆ ਨਾ, ਮੱਲੋ ਮੱਲੀ ਕਵੇਲਾ ਹੋ ਜਾਂਦਾ ਏ, ਬਹੁਤ ਜ਼ਿਆਦਾ ਫਰਕ ਪੈ ਗਿਆ।
ਦਿਨਾਂ ਦਾ ਬਹੁਤ ਫਰਕ ਪੈ ਗਿਆ।
ਵੀਡੀਓ ਤੇਰੀ ਸਾਫ਼ ਨਹੀਂ ਬਣਦੀ।
ਫੇਰ ਅੱਜ ਅਸੀਂ ਸ਼ੀਸ਼ਾ ਖਰਾਬ ਹੈ, ਸ਼ੀਸ਼ਾ ਸਾਫ਼ ਕਰੋ ਮਾੜਾ ਜਿਹਾ। ਫਿਰ ਆਪਾਂ ਨੇ ਟੂਰ ਵੀ ਅੱਜ ਤਿੰਨ ਚਾਰ ਜਗ੍ਹਾ ਦਾ ਕੱਢਿਆ। ਅੱਜ ਤਾਂ ਅਸੀਂ ਸਵੇਰ ਦੇ ਨਾ ਰਿਸ਼ਤੇਦਾਰੀ 'ਚ ਘੁੰਮਦੇ ਆਂ।
1 ਵਜੇ ਤਾਂ ਘਰੋਂ ਨਿਕਲ ਹੁੰਦਾ।
ਵੀ ਇੱਕਣੇ ਆਪਾਂ ਘਰੇ ਲੇਟ ਹੋ ਜਾਂਦੇ ਆ।
ਟਾਈਮ ਬਹੁਤ ਹੋ ਗਿਆ।
ਆਪਾਂ ਚਾਹ ਪਾਣੀ ਪੀ ਕੇ ਨਾ ਤੇ ਆਪਾਂ ਸ਼ਾਮ ਦੇ ਖਾਣੇ ਦੀ ਕਰ ਲਈਏ ਤਿਆਰੀ। ਤੇ ਅੱਜ ਆਪਾਂ ਬਣਾਵਾਂਗੇ ਮਟਰ ਪਨੀਰ। ਦੇਖੋ ਜੀ, ਇੱਧਰ ਆਪਾਂ ਨੇ ਕੜਾਹੀ ਰੱਖ ਦਿੱਤੀ ਹੈ ਤੇ ਇੱਧਰ ਆਪਣੇ ਸਾਰੇ ਮਟਰ ਤੇ ਪੇਸਟ ਬਣਾ ਕੇ ਨਾ ਤਿਆਰ ਹੈ। ਤੇ ਹੁਣ ਆਪਾਂ ਲਾ ਦਈਏ ਤੜਕਾ। ਤੇ ਹਲੇ ਆਪਣਾ ਸਰੋਂ ਦਾ ਤੇਲ ਨਹੀਂ ਹੋਇਆ ਗਰਮ। ਕਿਤੇ ਬਾਜ਼ਾਰ ਦੇ ਕੰਮ ਕਰਨ ਚਲੇ ਜਾਂਦੇ ਆ ਨਾ, ਮੱਲੋ ਮੱਲੀ ਇੰਨਾ ਜ਼ਿਆਦਾ ਟਾਈਮ ਲੱਗ ਜਾਂਦਾ ਨਾ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਦਿਨ ਹੋ ਗਏ ਨੇ ਛੋਟੇ, ਬਸ ਨਾਲੇ ਛੋਟੀ ਛੋਟੀਆਂ ਚੀਜ਼ਾਂ ਹੀ ਖਰੀਦੀਆਂ ਏ, ਮੱਲੋ ਮੱਲੀ ਉਹ ਟਾਈਮ ਲੱਗ ਗਿਆ ਹੈ। ਹਲੇ ਸਬਜ਼ੀ ਬਣਾ ਕੇ ਦੇਖਦੀ ਆ, ਮੈਂ ਧਨੀਆ ਲੈ ਕੇ ਆਉਣੀ ਆ ਤੇ ਤੁਹਾਨੂੰ ਖੇਤਾਂ ਦਾ ਵੀ ਗੇੜਾ ਮਰਾਉਣੇ ਆ। ਚਲੋ ਜੀ, ਆਪਣਾ ਤੇਲ ਹੋ ਗਿਆ ਗਰਮ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਉਣੇ ਆ ਜੀਰਾ। ਧਨੀਆ ਲਿਆ ਤਾਂ? ਉਹ ਹਲੇ ਮੈਂ ਕਹਿੰਦੀ ਹੁੰਦੀ ਛੋਟੂ, ਮੈਂ ਕਿਹਾ ਤੜਕਾ ਲਾ ਕੇ ਨਾ ਧਨੀਆ ਲੈ ਕੇ ਆਉਣੀ ਆ। ਅੱਛਾ। ਤੈਂ ਮੇਰੀ ਆਵਾਜ਼ ਸੁਣ ਲਈ ਹੋਣੀ ਆ।
ਹਾਂ ਜੀ, ਹਾਂ।
ਜਿਹੜੀ ਆਪਾਂ ਉਦੋਂ ਨਾ ਨਵੀਂ ਕੜਾਹੀ ਖਰੀਦ ਕੇ ਲੈ ਕੇ ਆਏ ਤੇ ਨਾ, ਤੇ ਬਹੁਤ ਵਧੀਆ ਕੜਾਹੀ ਆ ਇਹ। ਬਿਲਕੁਲ ਵੀ ਨਾ ਇਹਦੇ ਹੇਠਾਂ ਨਾ ਕੋਈ ਚੀਜ਼ ਨਹੀਂ ਲੱਗਦੀ ਹੈਗੀ। ਕੱਲ ਆਪਾਂ ਨੇ ਔਲਿਆਂ ਦਾ ਅਚਾਰ ਪਾਇਆ ਤਾਂ ਇੰਨਾ ਸੋਹਣਾ ਬਣਿਆ ਨਾ ਅਚਾਰ, ਬਿਲਕੁਲ ਵੀ ਹੇਠਾਂ ਨਹੀਂ ਕੋਈ ਵੀ ਚੀਜ਼ ਲੱਗਦੀ ਹੈਗੀ। ਤੇ ਆਪਣਾ ਇੱਧਰ ਮਸਾਲਾ ਨਾ ਐਨ ਚੰਗੀ ਤਰ੍ਹਾਂ ਭੁੰਨ ਹੁੰਦਾ ਹੈ ਤੇ ਆਪਣੇ ਮਸਾਲੇ ਨੇ ਵੀ ਨਾ ਤੇਲ ਛੱਡ ਦਿੱਤਾ ਹੈ। ਤੇ ਇੱਧਰ ਆਪਾਂ ਬਣਾ ਲੈਂਦੇ ਆ ਇੰਨਾ ਚਿਰ ਪੇਸਟ।
ਕੀ ਬਣ ਰਿਹਾ ਅੱਜ?
ਅੱਜ ਬਣਾ ਰਹੇ ਹਾਂ ਸਪੈਸ਼ਲ ਮਟਰ ਪਨੀਰ ਦੀ ਸਬਜ਼ੀ ਤੇ ਤੁਹਾਡੀ ਹੈਗੀ ਆ ਫੇਵਰੇਟ। ਤੇ ਦੇਖੋ, ਆਪਾਂ ਨੇ ਨਾ ਮਸਾਲਾ ਇਸ ਤਰ੍ਹਾਂ ਨਾ ਪੀਸ ਕੇ ਤੜਕਾ ਲਾਵਾਂਗੇ। ਤੇ ਮੈਂ ਪਨੀਰ ਨਾ ਹੁਣੀ ਨਾ, ਇੱਧਰ ਦੁੱਧ ਪਿਆ ਤਾ ਆਪਣੇ ਕੋਲ 4-5 ਲੀਟਰ, ਅੱਜ ਵੱਧ ਪਿਆ ਤਾ, ਤੇ ਮੈਂ ਹੁਣੀ ਨਾ ਪਨੀਰ ਇਸ ਤਰ੍ਹਾਂ ਨਾ ਫਾੜ ਕੇ ਨਾ ਉੱਪਰ ਵਜਨ ਦੇ ਕੇ ਰੱਖ ਦਿੱਤਾ ਹੈ। ਦੇਖੋ ਜੀ, ਘਰ ਦੇ ਪਨੀਰ ਦੀ ਸਬਜ਼ੀ ਬਣਦੀ ਹੈ ਬਹੁਤ ਵਧੀਆ। 10 ਮਿੰਟ ਹੋਰ ਲੱਗਣਗੇ, ਇੰਨੇ ਮੈਂ ਵਜਨ ਰੱਖਿਆ ਹੋਇਆ।
ਘਰ ਦਾ ਪਨੀਰ ਵਧੀਆ।
ਘਰ ਦਾ ਪਨੀਰ ਤਾਂ ਸ਼ੁੱਧ ਹੁੰਦਾ ਹੈ।
ਮੁੱਲ ਦਾ ਨਹੀਂ ਵਧੀਆ ਮਿਲਦਾ।
ਨਹੀਂ, ਨਹੀਂ, ਉਹ ਨਹੀਂ ਵਧੀਆ ਹੁੰਦਾ।
ਖਬਰਾਂ ਕੀ ਪਾਈ ਜਾਂਦੇ।
ਹਾਂ, ਨਹੀਂ, ਘਰ ਦੀ ਉਹ ਚੀਜ਼ ਬਣਾ ਕੇ ਖਾਣੀ ਚਾਹੀਦੀ ਆ।
ਸਾਡੀ ਫੈਮਿਲੀ ਨੂੰ ਨਾ ਮਟਰ ਪਨੀਰ ਚਾਹੇ ਡੇਲੀ ਸਬਜ਼ੀ ਦੇਈ ਜਾਓ, ਇਹਨਾਂ ਨੇ ਕਦੇ ਮਨਾ ਨਹੀਂ ਕਰਨਾ ਹੈਗਾ।
ਮਟਰ ਵੀ ਆਹ ਦੂਏ ਚਾਹੀਦੇ ਨੇ ਜਿਹੜੇ ਫਲ
ਨਾ, ਜਿਹੜੇ ਅੱਜ ਆਪਾਂ ਲੈ ਕੇ ਆਏ ਨੇ ਫਲੀ ਮਟਰ, ਉਹੀ ਆ। ਜਿਹੜੇ ਪੈਕਟਾਂ ਵਾਲੇ ਆ ਨਾ, ਉਹਦੀ ਨਾ ਸਬਜ਼ੀ ਇੰਨੀ ਟੇਸਟੀ ਨਹੀਂ ਲੱਗਦੀ ਹੈਗੀ, ਮੈਨੂੰ ਤਾਂ ਵਧੀਆ ਲੱਗਦੀ ਹੈਗੀ।
ਉਹ ਨਹੀਂ ਵਧੀਆ।
ਜਿਵੇਂ ਹੁਣ ਆਪਾਂ ਨੇ ਨਾ ਉਹ ਬਣਾਉਣੇ ਹੁੰਦੇ ਨੇ, ਚੌਲ ਬਣਾਉਣੇ ਹੁੰਦੇ ਨਾ, ਉਹਦੇ ਵਿੱਚ ਤਾਂ ਅਸੀਂ ਪਾ ਲੈਂਦੇ ਆ। ਜਦੋਂ ਵੀ ਅਸੀਂ ਸਬਜ਼ੀ ਆਲੂ ਮਟਰਾਂ ਦੀ ਬਣਾਉਣੀ ਹੁੰਦੀ ਹੈ ਨਾ, ਤੇ ਮਟਰ ਪਨੀਰ ਬਣਾਉਣਾ ਹੁੰਦਾ, ਪਿਓਰ ਆਪਾਂ ਹਰੇ ਮਟਰ ਲੈ ਕੇ ਆਉਂਦੇ ਖਰੀਦ ਕੇ।
ਉਹ ਤਾਜ਼ੀ ਹੁੰਦੀ ਆ।
ਉਹ ਤਾਜ਼ੇ ਹੁੰਦੇ ਤੇ ਉਹਨਾਂ ਦੀ ਸਬਜ਼ੀ ਨਾ ਬਹੁਤ ਜ਼ਿਆਦਾ ਵਧੀਆ ਬਣਦੀ ਆ।
ਇਹ ਕੜਾਹੀ ਦੇਖ ਨਾ ਹੀ ਲੱਗਦਾ।
ਕਿ ਬਿਲਕੁਲ ਵੀ ਨਹੀਂ ਮਸਾਲਾ ਲੱਗਦਾ ਹੈਗਾ।
ਨਹੀਂ, ਵਧੀਆ।
ਚਾਹੇ ਨਾ ਜਿਵੇਂ ਮਰਜ਼ੀ ਬੰਦਾ ਇੱਧਰ ਉੱਧਰ ਕੋਈ ਹੋਰ ਕੰਮ ਕਰਦਾ ਫਿਰੀ ਜਾਵੇ, ਹੈਂ, ਕੜਾਹੀ ਬਹੁਤ ਵਧੀਆ ਹੈ।
ਉਹ ਥੱਲਾ ਭਾਰੀ ਹੈ ਨਾ।
ਹਾਂ, ਥੱਲਾ ਭਾਰੀ ਇਹ। ਜੇ ਚੀਜ਼ ਲੈਣੀ ਹੈ ਤਾਂ ਵਧੀਆ ਲਓ, ਮਾੜੀ ਚੀਜ਼ ਖਰੀਦਣ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ।
ਹੁਣ ਇਹਨੂੰ ਨਾ ਮੈਂ ਬਿਲਕੁਲ ਨਹੀਂ ਬਾਹਰਲੇ ਚੁੱਲ੍ਹੇ 'ਤੇ ਰੱਖਦੀ ਹੈਗੀ, ਇਹ ਨਾ ਗੈਸ ਦੇ ਕੰਮਾਂ ਵਾਸਤੇ ਹੀ ਰੱਖਣੀ ਆ। ਕੜਾਹੀ ਹੈਗੀ ਆ, ਇੱਕ ਨੰਬਰ ਕੜਾਹੀ ਹੈ।
ਚੁੱਲ੍ਹੇ ਦਾ ਕਾਲੀ ਹੋ ਜਾਣਾ।
ਨਾ ਨਾ, ਫਿਰ ਕਾਲੀ ਪੀਲੀ ਜਿਹੀ ਚੀਜ਼ ਨਹੀਂ ਵਧੀਆ ਚੰਗੀ ਲੱਗਦੀ ਹੈਗੀ।
ਜਿਹੜੀਆਂ ਉਹ ਦਿੰਦੇ ਨੇ ਨਾਨ ਸਟਿਕ, ਉਹ ਨਾਨ ਸਟਿਕ ਨਾਲ ਇਹ ਠੀਕ ਹੈ।
ਕਿੰਨੀਆਂ ਆਪਣੇ ਚਾਰ ਪੰਜ ਪਈਆਂ, ਸਾਰੀਆਂ ਬੇਕਾਰ ਪਈਆਂ ਨੇ।
ਵਧੀਆ।
ਸਗੋਂ ਜਾਨਵਰਾਂ ਨੂੰ ਪਾਣੀ ਰੱਖਦੇ ਆ ਉਹਨਾਂ ਦੇ ਵਿੱਚ, ਕੋਈ ਫਾਇਦਾ ਨਹੀਂ ਹੈਗਾ।
ਨਾ, ਵਧੀਆ ਨਿਕਲੀ।
ਇਹ ਵਧੀਆ ਹੈ।
ਹੇਠਾਂ ਲੱਗੇ ਸਬਜ਼ੀ ਵੀ ਸਵਾਦ ਬਣਦੀ ਹੈ।
ਨਾ ਨਾ, ਸਬਜ਼ੀ ਇੱਕ ਨੰਬਰ ਬਣਦੀ ਹੈ ਇਹਦੇ ਕੜਾਹੀ ਦੇ ਵਿੱਚ।
ਉਹ ਵੀ ਵਧੀਆ ਬਣਦੀ।
ਤੇ ਸਾਡੀ ਤਾਂ ਕੜਾਹੀ ਇੰਨੀ ਜ਼ਿਆਦਾ ਕਰਮ ਵਾਲੀ ਆ ਨਾ, ਜਿੱਦਣ ਦੀ ਆਈ ਆ ਨਾ, ਕਦੇ ਪਕੌੜੇ ਬਣਾ ਲਓ, ਕਦੇ ਅਚਾਰ ਬਣਾ ਲਓ, ਕਦੇ ਮਟਰ ਪਨੀਰ ਬਣਾ ਲਓ, ਬਹੁਤ ਕਰਮ ਵਾਲੀ ਕੜਾਹੀ ਆ ਸਾਡੀ।
ਜਿਹੜਾ ਚੱਜ ਦਾ ਭਾਂਡਾ ਉਹ ਚ ਬਣਾਉਣ ਨੂੰ ਵੀ
ਉਦੋਂ ਦੇ ਸਾਡੇ ਰਿਸ਼ਤੇਦਾਰ ਵੀ ਬਹੁਤ ਆਏ ਆ, ਜਿੱਦਾਂ ਦੀ ਇਹ ਕੜਾਹੀ ਅਸੀਂ ਵਰਤੀ ਆ। ਦੇਖੋ ਜੀ, ਮੇਰਾ ਸੁਭਾਅ ਨਾ ਇਹੋ ਜਿਹਾ ਨਾ, ਜਦੋਂ ਵੀ ਆਪਾਂ ਨੇ ਕੋਈ ਨਵੀਂ ਚੀਜ਼ ਲਿਆਉਣੀ ਹੈ ਨਾ, ਉਹਦੇ ਵਿੱਚ ਮਿੱਠੀ ਚੀਜ਼ ਮੈਂ ਜ਼ਰੂਰ ਬਣਾਉਣੀ ਓ ਬਣਾਉਣੀ ਹੈ, ਤਾਂ ਜਾ ਕੇ ਨਾ ਉਹਨੂੰ ਅਸੀਂ ਵਰਤਦੇ ਹਾਂ। ਹੋ ਗਿਆ ਆਪਣਾ ਗੋਲਡ ਬਰਾਊਨ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸੁੱਕੇ ਮਸਾਲੇ, ਸਵਾਦ ਅਨੁਸਾਰ ਪਾ ਦਿੰਦੇ ਹਾਂ ਨੂਣ, ਹਲਦੀ, ਗਰਮ ਮਸਾਲਾ ਤੇ ਆਪਾਂ ਨੇ ਹਰੀ ਮਿਰਚ ਪਾਈ ਹੋਈ ਹੈ, ਲਾਲ ਮਿਰਚ ਨਹੀਂ ਆਪਾਂ ਨੇ ਪਾਉਣੀ ਹੈਗੀ। ਇਹਨੂੰ 1-2 ਮਿੰਟ ਦਾ ਨਾ ਚੰਗੀ ਤਰ੍ਹਾਂ ਨਾ ਸੁੱਕੇ ਮਸਾਲੇ ਨੂੰ ਇਸ ਤਰ੍ਹਾਂ ਭੁੰਨ ਲੈਂਦੇ ਆ। ਹੁਣ ਆਪਣੇ ਮਸਾਲੇ ਐਨ ਚੰਗੀ ਤਰ੍ਹਾਂ ਪੱਕ ਗਏ ਨੇ ਤੇ ਹੁਣ ਪਾ ਦਿੰਦੇ ਆਪਾਂ ਟਮਾਟਰਾਂ ਦੀ ਪਿਊਰੀ। ਤੇ ਇੱਕ ਚਮਚਾ ਪਾਉਣ ਲੱਗੇ ਆਪਾਂ ਦੇਗੀ ਮਿਰਚ ਦਾ। ਤੇ ਆਪਾਂ ਨੂੰ ਇਹਨੂੰ ਨਾ ਐਨ ਚੰਗੀ ਤਰ੍ਹਾਂ ਭੁੰਨ ਲੈਂਦੇ ਆ।
ਤੇ ਆਪਣੇ ਮਸਾਲੇ ਨੇ ਨਾ ਐਨ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜਾ ਜਿਹਾ ਕਰਦੇ ਹਾਂ ਪਾਣੀ ਐਡ। ਦੇਖੋ ਜੀ, ਜਿੰਨਾ ਮਸਾਲਾ ਭੁੰਨ ਕੇ ਸਬਜ਼ੀ ਬਣਾਵੇ ਨਾ, ਉਹਦਾ ਨਾ ਸਵਾਦ ਦੁੱਗਣਾ ਹੋ ਜਾਂਦਾ ਹੈ। ਜੇ ਆਪਾਂ ਕੱਚਾ ਪੱਕਾ ਜਿਹਾ ਇਹਦੇ ਵਿੱਚ ਪਾਣੀ ਸੁੱਟ ਦਿੰਦੇ ਨਾ, ਫਿਰ ਉਹੋ ਜਿਹੀ ਸਬਜ਼ੀ ਦਾ ਨਾ ਸਵਾਦ ਨਹੀਂ ਆਉਂਦਾ ਹੈਗਾ ਖਾਣ ਵਾਸਤੇ। ਤੇ ਹੁਣ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਉਨੇ ਆ ਹਰੇ ਮਟਰ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਪਾਣੀ ਪਾ ਦਿੰਨੇ ਆ, ਜਿੰਨੀ ਕੁ ਆਪਾਂ ਨੇ ਨਾ ਤਰੀ ਰੱਖਣੀ ਆ। ਦੇਖੋ ਜੀ, ਜਦੋਂ ਵੀ ਮੈਂ ਪਨੀਰ ਦੀ ਸਬਜ਼ੀ ਬਣਾਉਣੀ ਆ ਨਾ, ਮੈਂ ਕਦੇ ਵੀ ਜਲਦਬਾਜ਼ੀ ਨਹੀਂ ਕਰੀ ਹੈਗੀ ਵੀ ਆਪਾਂ ਨੇ ਮਟਰਾਂ ਦੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਪਨੀਰ ਪਾ ਦੇਣਾ। ਮੈਂ ਜਦੋਂ ਆਪਣੀ ਸਬਜ਼ੀ ਬਣ ਗਈ ਨਾ, ਉਸ ਤੇ ਅਖੀਰ ਦੇ ਵਿੱਚ ਮੈਂ ਪਨੀਰ ਪਾਉਣੀ ਆ। ਦੇਖੋ ਜੀ, ਜੇ ਆਪਾਂ ਨਾ ਅਖੀਰ ਦੇ ਵਿੱਚ ਪਨੀਰ ਪਾਉਨੇ ਆ ਨਾ ਸਬਜ਼ੀ ਦੇ ਵਿੱਚ, ਤੇ ਉਹ ਖੁਰਦਾ ਨਹੀਂ ਹੈਗਾ, ਨਹੀਂ ਤਾਂ ਨਾ ਸਬਜ਼ੀ ਦੇ ਵਿੱਚ ਨਾ ਇਸ ਤਰ੍ਹਾਂ ਲੇਟੀ ਜਿਹੀ ਬਣ ਜਾਂਦੀ ਆ ਤੇ ਬਿਲਕੁਲ ਵੀ ਦੇਖਣ ਨੂੰ ਨਹੀਂ ਵਧੀਆ ਲੱਗਦਾ ਹੈਗਾ। ਤੇ ਮੈਂ ਤੁਹਾਨੂੰ ਨਾਲ ਦੀ ਨਾਲ ਪ੍ਰੋਪਰ ਦੱਸੂੰਗੀ ਵੀ ਆਪਾਂ ਨੇ ਕਿੰਨੇ 10 ਮਿੰਟ ਪਹਿਲਾਂ ਪਾਉਣਾ ਜਾਂ 5 ਮਿੰਟ ਪਹਿਲਾਂ ਪਾਉਣਾ। ਤੇ ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਪਾ ਦਿੱਤਾ ਹੈ। ਇਹਨੂੰ ਸਬਜ਼ੀ ਨੂੰ ਹੁਣ ਆਪਾਂ ਨਾ ਪੱਕਣ ਵਾਸਤੇ ਰੱਖ। ਚਲੋ ਜੀ, ਹੁਣ ਆਪਾਂ ਨਾ ਸਬਜ਼ੀ ਨੂੰ ਢੱਕ ਕੇ ਪਕਾਉਨੇ ਆ। ਬਹੁਤ ਵਧੀਆ ਐਨ ਟੋਕੜੀ ਦਾ ਜੰਮਿਆ ਏ। ਤੇ ਹੁਣ ਆਪਾਂ ਨਾ ਇਹਦੇ ਨਾ ਪੀਸ ਕੱਟ ਕੇ ਨਾ ਇਹਨੂੰ ਨਾ ਫਰਿੱਜ ਦੇ ਵਿੱਚ ਰੱਖ ਦਿੰਨੇ ਆ। ਫਰਿੱਜ ਵਿੱਚ ਰੱਖਣ ਨਾਲ ਨਾ ਫਿਰ ਥੋੜਾ ਜਿਹਾ ਨਾ ਕੈੜਾ ਹੋ ਜਾਊਗਾ, ਫਿਰ ਸਬਜ਼ੀ ਦੇ ਵਿੱਚ ਪਾਵਾਂਗੇ।
ਬਾਬਾ ਵੀ ਲੱਗ ਗਿਆ।
ਬਸ ਮੈਂ ਵੀ ਹੁਣ ਆਹ ਦੁੱਧ ਗਰਮ ਕਰਕੇ ਨਾ ਰੋਟੀ ਲੱਗਦੀ ਆ। ਮੱਲੋ ਮੱਲੀ ਕੋਈ ਵੇਲਾ ਹੋ ਜਾਂਦਾ।
ਦਿਨ ਛੋਟੇ ਹੋ ਗਏ।
ਦਿਨਾਂ ਦਾ ਬਹੁਤ ਫਰਕ ਪੈ ਗਿਆ। ਦੇਖੀ, ਫੋਨ ਵੱਜਦਾ ਮੇਰਾ। ਆਪਾਂ ਫੋਟੋ ਸਮਰਾ ਕੇ ਲੈ ਕੇ ਆਏ ਆ ਨਾ, ਪਹਿਲਾਂ ਨਾ ਇਹਦੇ ਵਿੱਚ ਨਾ ਬਹੁਤ ਜ਼ਿਆਦਾ ਕੋਈ ਖਰਾਬੀ ਆ ਗਈ ਸੀ। ਇਹ ਕਾਫੀ ਨਾ ਮਹੀਨਾ 2 ਮਹੀਨੇ ਤੋਂ ਨਾ ਬਸ ਇਸ ਤਰ੍ਹਾਂ ਹੀ ਬੰਦ ਪਈ ਸੀ। ਤੇ ਹੁਣ ਅਸੀਂ ਸਮਰਾ ਕੇ ਲੈ ਕੇ ਆਏ ਆ। ਹੁਣ ਸਵੇਰੇ ਸ਼ਾਮ ਨਾ ਇਸ ਤਰ੍ਹਾਂ ਦਾ ਪਾਠ ਚੱਲਿਆ ਕਰੂਗਾ ਘਰ ਦੇ ਵਿੱਚ। ਇਹ ਹਰਮੰਦਰ ਸਾਹਿਬ ਦੀ ਹੈਗੀ ਹੈ ਫੋਟੋ।
ਦੇਖੋ ਜੀ, ਗੁਰਬਾਣੀ ਦੇਖੋ ਕਿੰਨੀ ਵਧੀਆ ਚੱਲਦੀ ਆ। ਤੁਸੀਂ ਕਹਿੰਦੇ ਵੀ ਜਿਹੜਾ ਮਰਜ਼ੀ ਨਾ ਬਾਬਾ ਜੀ ਦਾ ਪਾਠ ਲਾ ਸਕਦੇ ਆ। ਤੇ ਇੱਧਰ ਨਾ ਸੁੱਚ ਲੱਗੀ ਹੋਈ ਆ, ਹਲੇ ਅਸੀਂ ਨਾ ਹੇਠਾਂ ਰੱਖ ਕੇ ਚਲਾਤੀ ਆ ਤੇ ਸਵੇਰੇ ਨਾ ਫਿਰ ਉੱਪਰ ਨਾ ਮੇਖਾਂ ਮੁੱਖਾਂ ਲਾ ਕੇ ਨਾ ਫਿਰ ਉੱਪਰ ਫਿੱਟ ਕਰ ਦੂੰਗੇ। ਚਲੋ ਜੀ, ਹੁਣ ਆਪਾਂ ਜਿਹੜਾ ਸੇਬ ਲੈ ਕੇ ਆਏ ਤੇ ਨਾ, ਉਹਨੂੰ ਵੀ ਕੱਢ ਕੇ ਨਾ ਟੋਕਰੀ ਦੇ ਵਿੱਚ ਰੱਖ ਦਿੰਦੇ। ਆਪਾਂ ਸੇਬ ਦੀ ਪੇਟੀ ਲੈ ਕੇ ਆਏ ਤੇ ਨਾ, ਮੈਂ ਕਿਹਾ ਵੀ ਵਿੱਚੋਂ ਆਪਾਂ ਸੇਬ ਕੱਢ ਲੈਂਦੇ ਆ।
ਚਾਕੂ ਕਿੱਡਾ ਬੜਾ ਲਿੱਤਾ।
ਚਾਕੂ ਐਨ ਪੂਰਾ ਬੜਾ ਲੈ ਕੇ ਆਏ ਆ, ਜਿਵੇਂ ਨਾ ਰੈਸਟੋਰੈਂਟਾਂ ਦੇ ਵਿੱਚ ਨਾ ਸਬਜ਼ੀ ਕੱਟਦੇ ਹੁੰਦੇ ਆ।
ਕੀ ਪ੍ਰਾਈਸ ਆ ਪੇਟੀ ਦਾ?
ਪੇਟੀ ਉਹਨੇ 600 ਦੀ ਦਿੱਤੀ ਆ।
ਅੱਛਾ।
ਤੇ ਸੇਬ ਵਧੀਆ ਹੁੰਦਾ। ਦੇਖੋ ਜੀ, ਜਿਹੜੀ ਪੇਟੀ ਦੇ ਸੇਬ ਹੁੰਦੇ ਨਾ, ਇਹ ਅੱਗੇ ਵੀ ਅਸੀਂ ਇਹੀ ਲੈ ਕੇ ਆਉਂਦੇ ਆ, ਪਰ ਇਹ ਵਧੀਆ ਹੁੰਦੇ ਆ।
ਹਫਤਾ ਲੰਘ ਜਾਂਦਾ।
ਇੱਕ ਹਫਤਾ ਲੰਘ ਜਾਂਦਾ ਏ। ਤੇ ਅਸੀਂ ਜਦੋਂ ਵੀ ਲੈ ਕੇ ਆਉਂਦੇ ਨਾ, ਤੇ ਦੇਖੋ ਐਨ ਪੂਰੇ ਲਾਲ ਸਿਓ ਨੇ, ਐਨ ਮਿੱਠੇ ਨੇ ਨਾਲੇ ਪੂਰੇ।
ਦਿਖਾਇਆ ਤਾਂ ਚੱਕ ਚੁੱਕ ਕੇ।
ਤੇ ਜਿਹੜਾ ਮਾੜਾ ਮੋਟਾ ਕਈ ਵਾਰ ਦਾਗਲ ਹੁੰਦਾ ਹੈ, ਉਹਨੂੰ ਆਪਾਂ ਬਾਹਰ ਕੱਢ ਲੂੰਗੇ। ਪਰ ਉਹਨੇ ਤਾਂ ਚੈੱਕ ਕਰਕੇ ਦਿੱਤਾ ਤੇ ਕਹਿੰਦੇ ਵੀ ਬਿਲਕੁਲ ਵੀ ਖਰਾਬ ਨਹੀਂ ਹੈਗਾ ਸਿਓ। ਕਈ ਵਾਰ ਦੇਖੋ ਜੀ, ਜਦ ਕੋਈ ਪੈਕਿੰਗ ਕਰਦੇ ਆ ਨਾ, ਕਈ ਵਾਰ ਵਿੱਚ ਪੈ ਜਾਂਦਾ ਫਰਕ ਸਿਓਆਂ ਦੇ।
ਉਦੋਂ ਕੋਈ ਹੋ ਜਾਂਦਾ ਵਿੱਚ।
ਤੇ ਸਿਓ ਹੈਗੇ ਆ ਬਹੁਤ ਮਿੱਠੇ, ਮਿਸਰੀ ਵਰਗੇ ਮਿੱਠੇ ਪਏ ਨੇ। ਦੇਖੋ ਪੂਰੇ ਐਨ ਪਰਾਲੀ ਪਾ ਕੇ ਨਾ ਐਨ ਪੈਕਿੰਗ ਕਰੀ ਪਈ ਹੈ। ਕਿੰਨੇ ਸਿਓ ਨੇ? 1, 2, 3, 4, 5, 6, 7, 8, 9। ਉੱਪਰ ਥੋੜੇ ਜਿਹੇ ਜ਼ਿਆਦੇ ਤੇ, ਪਰ ਉਹ ਖਰਾਬ ਨਹੀਂ ਨਿਕਲੇ ਹੈਗਾ।
ਕਿੰਨੇ ਰੈੱਡ ਨੇ।
ਪੂਰੇ ਐਨ ਮਠਿਆਸ ਵਾਲੇ ਨੇ। ਇੱਕ ਇੱਕ ਸੇਬ ਤਾਂ ਕਹਿੰਦੇ ਵੀ ਰੋਜ਼ ਡੇਲੀ ਖਾਣਾ ਚਾਹੀਦਾ। ਅੱਖਾਂ ਦੀ ਰੋਸ਼ਨੀ ਵੀ ਕਹਿੰਦੇ ਠੀਕ ਰਹਿੰਦੀ ਹੈ। ਰੋਟੀਆਂ ਖਾਓ ਘੱਟ ਤੇ ਫਲ ਫਰੂਟ ਵੱਧ ਖਾਓ।
An apple a day.
ਅਸੀਂ daily ਆਪਾਂ ਨੇ ਨਾ ਸਾਰੇ ਸੇਬ ਕੱਢ ਲਏ ਨੇ।
Doctor ਹੋਵੇ।
ਜਿਹੜੀ ਆਹ ਹੁਣ ਪਰਾਲੀ ਜੀ ਹੈ ਨਾ, ਗੱਤਾ ਏ, ਇਹਨੂੰ ਸਾਰਾ ਆਪਾਂ ਬਾਹਰ ਰੱਖ ਦਿੰਨੇ ਆ ਤੇ ਇਹਨੂੰ ਆਪਾਂ ਲਾ ਦਿੰਨੇ ਆ ਫ੍ਰਿਜ ਵਿੱਚ। ਬੱਚੇ, ਐਂ ਕਰੋ, ਇਹਨੂੰ ਬਾਹਰ ਸਿੱਟਿਓ ਪੇਟੀ ਨੂੰ ਤੇ ਮੈਂ ਲਾ ਦਵਾਂ ਇਹਨੂੰ ਫ੍ਰਿਜ ਵਿੱਚ। ਚਲੋ ਜੀ, ਆਪਾਂ ਠਹਿਰ ਕੇ ਮਿਲਦੇ ਹਾਂ। ਚਲੋ ਜੀ, ਇੱਧਰ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਤੇ ਜਿੰਨੀ ਕੁ ਆਪਾਂ ਨੂੰ ਗਰੇਵੀ ਚਾਹੀਦੀ ਹੈ ਨਾ, ਉਨੀ ਕੁ ਆਪਾਂ ਨੇ ਰੱਖ ਲਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਪਨੀਰ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਹਰਾ ਧਨੀਆ। ਬਸ ਆਪਾਂ ਨੇ ਹੁਣ ਇਹਦੇ ਵਿੱਚ ਪਨੀਰ ਪਾ ਦਿੱਤਾ ਹੈ ਤੇ ਇਹਨੂੰ ਹੁਣ ਆਪਾਂ ਨੇ ਢੱਕ ਦੇਣਾ। ਬਸ 5-10 ਮਿੰਟ ਦਾ ਨਾ ਇਹਨੂੰ ਇਸ ਤਰ੍ਹਾਂ ਨਾ ਸੇਕ ਲੱਗ ਜੂਗਾ, ਉਸ ਤੇ ਮਗਰੋਂ ਫਿਰ ਆਪਾਂ ਗੈਸ ਬੰਦ ਕਰ ਦੂੰਗੇ। ਫਿਰ ਆਪਾਂ ਹੁਣ ਖਾਣ ਲੱਗੇ ਆ ਰੋਟੀ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।